ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੀਪ ਸਿੰਘ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਤੋਂ ਸਾਦਕ ਹੋ ਕੇ ਸੜਕ ਅੱਗੇ ਦੱਸੋ ਇਸ ਪਿੰਡ ਵਿੱਚ ਦੀ ਗੁਰੂ ਹਰਸਹਾਏ ਨੂੰ ਲੰਘ ਜਾਂਦੀ ਹੈ। ਲਾਸਟ ਪਿੰਡ ਆ ਫਰੀਦਕੋਟ ਜ਼ਿਲ੍ਹੇ ਦਾ, ਇਦੋਂ ਅੱਗੇ ਜ਼ਿਲ੍ਹਾ ਫਿਰੋਜ਼ਪੁਰ ਸ਼ੁਰੂ ਹੁੰਦਾ ਹੈ। ਸਾਦਕ ਤੋਂ ਮਸਾਂ ਇਹ ਦਸ ਕਿਲੋਮੀਟਰ ਅੱਗੇ ਨੂੰ ਪਿੰਡ ਜਾਊਗਾ ਇਹ। ਫਰੀਦਕੋਟ ਤੋਂ ਤੁਸੀਂ ਇਹਨੂੰ ਪੱਚੀ ਕਿਲੋਮੀਟਰ ਮੰਨ ਸਕਦੇ ਹੋ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਨੂੰ ਬਹੁਤੇ ਵੀਰ ਜਿਹੜੇ ਮੁਰ੍ਹਾ ਨਸਲ ਰੱਖਦੇ ਆ ਉਹ ਜਾਣਦੇ ਹੋਣਗੇ, ਕਿਉਂਕਿ ਇਸ ਬਾਈ ਨੂੰ ਸ਼ੌਂਕ ਆ ਤੇ ਬਹੁਤ ਚੰਗੀਆਂ ਮੱਝਾਂ ਘਰ 'ਚ ਮੁਰ੍ਹਾ ਨਸਲ ਦੀਆਂ ਰੱਖੀਆਂ। ਪਰ ਥੋੜਾ ਟਾਈਮ ਪਹਿਲਾਂ ਗਾਵਾਂ ਵਾਲੇ ਪਾਸੇ ਵੀ ਰੁਝਾਨ ਬਣਿਆ ਸੀਗਾ, ਜਿਹਦੇ ਕਰਕੇ ਕੁਝ ਵਹਿੜਾਂ ਬਾਈ ਕੋਲ ਆਈਆਂ ਸੀ। ਅੱਜ ਦੋ ਇਹ ਵਹਿੜਾਂ ਤਿਆਰ ਆ, ਬਿਲਕੁਲ ਦੋਨੇ ਹੀ ਗੱਭਣ ਹੈ। ਸੀਮਨ ਦੀ ਡਿਟੇਲ ਬਾਈ ਕੋਲ ਹੈਗੀ, ਉਹ ਆਪਾਂ ਨੂੰ ਵੀਰ ਦੱਸ ਦੂਗਾ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਹੈ, ਦੋ ਚਾਰ ਦਿਨ ਲਊਗੀ, ਜਦੋਂ ਥੋੜਾ ਦੁੱਧ ਤੇ ਤੁਰ ਪੈਂਦੀ ਹੈ ਤਾਂ ਫਿਰ ਦੁਬਾਰਾ ਵੀਡੀਓ ਦਿਖਾ ਦਿਆਂਗੇ ਜਾਂ ਕੋਈ ਸਿਸਟਮ ਬਣਾਵਾਂਗੇ, ਤੁਹਾਡੇ ਤੱਕ ਪਹੁੰਚਦੀ ਕਰਾਂਗੇ ਇਹਦੀ ਵੀਡੀਓ। ਸੋ ਇਹ ਵੈੜ ਵੀ ਵੈਸੇ ਬਾਈ ਨੇ ਵੇਚਣੀ ਹੈ ਤੇ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਪਰ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਆਪਾਂ ਇਹ ਦੋ ਵੈੜਾਂ ਬਾਰੇ ਗੱਲਬਾਤ ਕਰਾਂਗੇ। ਲਾਸਟ ਤੱਕ ਵੀਡੀਓ ਦੇਖਿਓ, ਜਿਹੜਾ ਪਸ਼ੂ ਇਹਨਾਂ ਚੋਂ ਜੋ ਉਹਨਾਂ ਚੋਂ ਤੁਹਾਨੂੰ ਜੱਚਦਾ ਹੋਇਆ, ਹੱਕ ਹੈ ਵੀ ਤੁਸੀਂ ਆ ਕੇ ਤਸੱਲੀ ਕਰੋ ਤੇ ਆਪਦੀ ਸਮਝ ਨਾਲ ਸੌਦੇ ਜਿਹੜੇ ਬਾਈ ਹੋਰਾਂ ਨਾਲ ਕਰ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਪਹਿਲਾਂ ਜਿਹੜੀ ਵਾਈਟ ਵੈੜ ਖੜੀ ਹੈ ਇਹਦੇ ਬਾਰੇ ਥੋੜੀ ਜਾਣਕਾਰੀ ਲਈਏ, ਫਿਰ ਇਹ ਦੂਜੀ ਵੈੜ ਜਿਹੜੀ ਤੁਹਾਨੂੰ ਦਿਖਾਵਾਂਗੇ। ਪਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਵੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਪਿੰਦਰ ਬਾਈ, ਮੁਰ੍ਹਾ ਵਾਲੇ ਪਾਸੇ ਬੜਾ ਚੰਗਾ ਸ਼ੌਂਕ ਰਿਹਾ ਤੇ ਹੁਣ ਐਚ ਐਫ ਵੀ ਘਰੇ ਫਿਰ ਰੱਖ ਲਈ ਹੈ।
ਐਚ ਐਫ ਤੇ ਸ਼ੌਂਕ ਸੀਗਾ ਵੀ ਫਾਰਮ ਬਣਾਵਾਂਗੇ, ਪਰ ਲੇਬਰ ਦੀ ਸਮੱਸਿਆ ਕਰਕੇ ਥੋੜੀ ਪ੍ਰੋਬਲਮ ਆ ਰਹੀ ਆ, ਤੇ ਇਸ ਕਰਕੇ ਹੁਣ ਮੈਂ ਸੇਲ ਕਰ ਰਿਹਾ।
ਅੱਛਾ,
ਵਹਿੜਾਂ ਬਹੁਤ ਚੰਗੀਆਂ, ਮਤਲਬ ਪੋਟਰ ਸੀਮਨਾਂ ਦੀਆਂ ਸਾਰੀਆਂ ਵਹਿੜਾਂ।
ਇਹ ਆਪਾਂ ਵੱਛੀਆਂ ਖਰੀਦੀਆਂ ਹੋਈਆਂ ਸੀ?
ਹਾਂ, ਖਰੀਦੀਆਂ ਸੀ ਜੀ, ਫਾਰਮ ਮਤਲਬ ਛੱਡਿਆ ਕਿਸੇ ਮਿੱਤਰ ਨੇ।
ਅੱਛਾ,
ਤੇ ਉੱਥੋਂ ਆਪਾਂ ਲਈਆਂ ਉਹਨਾਂ ਤੋਂ ਪਿਆਰ ਨਾਲ।
ਅੱਛਾ, ਉਹਨਾਂ ਤੋਂ ਲਈਆਂ ਸੀ।
ਹਾਂਜੀ ਹਾਂਜੀ।
ਜਿਹੜੀ ਤੁਹਾਡੇ ਨਾਲ ਹੀ ਵਾਈਟ ਰੰਗ ਦੀ ਵਹਿੜ ਖੜੀ ਹੈ, ਦੰਦੋਂ ਕਿਵੇਂ ਹੈ, ਕਿੰਨਵਾਂ ਸੂਆ ਸੂਗੀ?
ਹਾਂਜੀ ਹਾਂਜੀ, ਇਹ ਦੰਦੋਂ ਚਾਰ ਦੰਦ ਆ ਜੀ, ਸੂਆ ਪਹਿਲਾ ਸੂੰਦੀ ਆ।
ਹੂੰ, ਠੀਕ ਹੈ।
ਤੇ ਇਹ ਬਰੂਡ ਬੁੱਲ ਦੀ ਆ, ਏ ਬੀ ਐਸ
ਬਰੂਟ ਦੀ ਆਪ ਹੈ। ਤੇ ਇਹਦੇ ਲੱਗਾ ਕਿਹੜਾ ਕੁਛ ਹੈ ਧਿਆਨ?
ਇਹਦੇ ਮੇਰਾ ਪਾਈਪਰ ਲੱਗਿਆ ਜੀ।
ਪਾਈਪਰ ਦਾ ਸੀਮਨ ਲੱਗਾ ਹੋਊ।
ਹਾਂਜੀ।
ਦਿਨ ਕਿੰਨੇ ਲਊਗੀ ਅੰਦਾਜ਼ਾ?
ਦਿਨ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਲੈਂਦੀ ਹੈ ਜੀ।
ਪੰਦਰਾਂ ਵੀਹ ਦਿਨ ਹਜੇ ਲੈ ਜੂ।
ਹਾਂਜੀ ਹਾਂਜੀ, ਆਰਾਮਦਾਰੀ ਨਾਲ ਪੰਦਰਾਂ ਤੋਂ ਉੱਤੇ ਹੀ ਲੈ ਜਾਣੇ ਦਿਨ ਨੇ, ਕਿਉਂਕਿ ਪੰਦਰਾਂ ਜੀ ਨੌ ਮਹੀਨੇ ਹੁੰਦੇ ਆ ਤੇ ਉੱਤੇ ਲੈ ਜੂਗੀ ਪੰਜ ਸੱਤ ਦਿਨ ਉੱਤੇ ਵੀ।
ਕੀ ਡਿਮਾਂਡ ਕਰਦੇ ਹੋ ਇਹਦੀ ਬਾਈ?
ਡਿਮਾਂਡ ਫੋਨ ਤੇ ਹੀ ਕਰ ਲਾਂਗੇ ਜੀ।
ਰੇਟ ਫੋਨ ਤੇ ਹੋ ਜੂ।
ਹਾਂਜੀ, ਰੇਟ ਫੋਨ ਤੇ ਕਰ ਲਾਂਗੇ।
ਤੋਰ ਕੇ ਬਾਈ ਇਹਨੂੰ।
ਆ ਵੀ ਕਾਕਾ।
ਸੋ ਦੋਸਤੋ ਤੋਰ ਕੇ ਦਿਖਾਉਣੇ ਆ। ਚਾਰ ਦੰਦ ਹੈ, ਬਰੂਟ ਬੁੱਲ ਦੀ ਹੈ। ਇੱਕ ਫਾਰਮ ਬਾਈ ਦੇ ਸੱਜਣ ਨੇ ਛੱਡਿਆ ਸੀ ਤੇ ਉੱਥੋਂ ਬਾਈ ਨੇ ਵਹਿੜਾਂ ਖਰੀਦ ਲਈਆਂ ਸੀ। ਹਵਾਨਾ ਫਿਕਸ ਰੱਖੂਗੀ, ਅਗਾੜੀ ਚੰਗੀ ਸ਼ੁਰੂ ਕੀਤੀ ਹੈ, ਪਰ ਹਜੇ ਪੰਦਰਾਂ ਤੋਂ ਵੀਹ ਦਿਨ ਇਹ ਲੈਂਦੀ ਹੈ। ਢਾਂਚਾ ਤੁਹਾਡੇ ਸਾਹਮਣੇ ਹੈ। ਹਾਈਟ ਦੀ ਜੱਜਮੈਂਟ ਤੁਸੀਂ ਛੋਟੇ ਵੀਰ ਨੇ ਦੋਨਾਂ ਗਾਵਾਂ ਨਾਲ ਤੁਰਨਾ, ਤੁਹਾਨੂੰ ਜੱਜਮੈਂਟ ਹੋ ਜੂਗੀ। ਸਟਰਕਚਰ ਇਹਦਾ ਹੁਣ ਦੇਖ ਲਓ। ਸੋ ਇਹ ਵੈੜ ਦੱਸੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ, ਬਿਲਕੁਲ ਫਿਕਸ ਜਿਹਾ ਹਵਾਨਾ ਹੈ।
ਲੈ ਚੱਲ ਲੰਮੀ।
ਹਜੇ ਦਿਨ ਬਹੁਤ ਪਏ ਆ ਤਾਂ ਉਸ ਹਿਸਾਬ ਤੇ ਹਵਾਨੇ ਦੀ ਤਿਆਰੀ ਬਹੁਤ ਸੋਹਣੀ ਹੈ। ਘੁਮਾ ਲਾ ਵਾਪਸ ਬਈ ਇੱਥੋਂ।
ਸੋ ਇਹ ਵੈੜ ਦੋਸਤੋ ਪਹਿਲੇ ਨੰਬਰ ਤੇ ਤੁਸੀਂ ਦੇਖੋ, ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰਕੇ ਰੇਟ ਪੁੱਛ ਲਿਓ, ਕਿਉਂਕਿ ਰੇਟ ਦੋਨਾਂ ਗਾਵਾਂ ਦੇ ਫੋਨ ਦੇ ਉੱਤੇ ਹੀ ਰਹਿਣਗੇ।
ਮੈਂ ਕੋਈ ਨਹੀਂ ਲਈ ਬੰਦ।
ਸੋ ਇਹ ਪਹਿਲੇ ਨੰਬਰ ਤੇ ਸੀ। ਭਿੰਦਰ ਬਾਈ, ਜਿਹੜੀ ਇਹ ਦੂਜੇ ਨੰਬਰ ਤੇ ਵੈੜ ਦਿਖਾਵਾਂਗੇ ਹੁਣ ਆਪਾਂ, ਇਹਦੀ ਕੀ ਡਿਟੇਲ ਹੈ?
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਹੈ?
ਇਹ ਪਹਿਲਾ ਸੂਆ ਹੀ, ਇਹ ਵੀ ਚਾਰ ਦੰਦ ਹੀ ਹੈ ਜੀ।
ਠੀਕ ਹੈ, ਇਹ ਕਿੰਨਾ ਟਾਈਮ ਲੈ ਜੂ ਬਾਈ?
ਇਹ ਤਕਰੀਬਨ ਹਫਤਾ ਰਹਿ ਗਿਆ ਜੀ ਇਹਦਾ।
ਇੱਕ ਹਫਤਾ ਰਹਿ ਗਿਆ। ਸੀਮਨ ਡਿਟੇਲ ਕੀ ਹੈ ਇਹਦੀ ਬਾਈ?
ਹਾਂਜੀ, ਸਟ੍ਰਾਈਕ ਦੀ ਹੈ। ਹਾਂਜੀ, ਇਹ ਸਟ੍ਰਾਈਕ ਦੀ ਹੈ ਜੀ ਆਪ।
ਇਹਦੀ ਸੀਮਨ ਦੀ ਡਿਟੇਲ ਕੀ ਹੈ? ਇਹਦੇ ਲੱਗਾ ਕਿਹੜਾ?
ਇਹਦੇ ਨਹੀਂ ਯਾਦ ਨਹੀਂ ਜੀ, ਐਵੇਂ ਹੈ ਇੰਪੋਰਟਡ ਸੀਮਨ ਲੱਗਿਆ, ਲੇਕਿਨ ਇਹਦਾ ਮਤਲਬ ਸਾਡੇ ਤੋਂ ਸਟਰਾ ਗਵਾਚ ਗਿਆ ਤੇ ਮਤਲਬ ਲਿਖਤ ਨਹੀਂ ਹੋਈ ਇਹਦੀ, ਉਹ ਲਿਖਤ ਗੁੰਮ ਹੋ ਗਈ ਤੇ ਪਰ ਆਈਡੀਆ ਮਤਲਬ ਉਹਦੇ ਨਾਲ ਸਾਨੂੰ ਦਿਨਾਂ ਦਾ ਉਹਦੇ ਤੋਂ ਆਈਡੀਆ ਹੈਗਾ ਇਹਦਾ ਕਿੰਨੇ ਦਿਨ ਲੈਂਦੀ ਹੈ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ, ਓਕੇ। ਸੋ ਦੋਸਤੋ ਹਜੇ ਅੱਠ ਦਿਨ ਬਾਕੀ ਹੈ। ਲਿਆ ਬਾਈ, ਸਟ੍ਰਾਈਕਰ ਦੀ ਆ ਆਪ ਇਹ, ਚਾਰ ਦੰਦ ਦੀ ਇਹ ਵੈੜ ਹੈ। ਹਵਾਨਾ ਬੜਾ ਫਿਕਸ ਹੈ ਇਹਦਾ ਵੀ, ਥਣ ਇਹਦਾ ਹੱਥੀ ਚੁਆਈ ਵਾਲਾ ਹੋਊਗਾ, ਬਾਕੀ ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਲੈਣਾ। ਇਹਦੀ ਵੀ ਅਗਾੜੀ ਚੰਗੀ ਹੈ ਦੋਸਤੋ, ਹਾਈਟ ਦੋਨਾਂ ਵੈੜਾਂ ਦੀ ਲਗਭਗ ਸੇਮ ਹੈ, ਥਣਾਂ 'ਚ ਬਿੱਥੀ ਸੋਹਣੀ ਹੈ।
ਲੰਮੀ ਤੋਰ ਦਿਓ।
ਸੋ ਅੱਗੋਂ ਇਹਦਾ ਤੁਸੀਂ ਫੇਸ ਦੇਖ ਸਕਦੇ ਹੋ, ਕੋਈ ਬਹੁਤਾ ਭੱਜਦੀਆਂ ਨੱਸਦੀਆਂ ਨਹੀਂ, ਹਾਲਾਂਕਿ ਇੱਥੇ ਘਰੇ ਹੀ ਸਾਂਭੀਆਂ ਹੋਈਆਂ ਵੈੜਾਂ ਹੈ, ਖੁੱਲੀਆਂ ਛੱਡੀਆਂ ਹੋਈਆਂ ਬਾਈ ਦੀਆਂ, ਵਿੱਚੋਂ ਇਹਨਾਂ ਨੂੰ ਨੇੜ ਕਰਕੇ ਹੁਣ ਬੰਨ੍ਹ ਲਿਆ ਬਾਈ ਨੇ। ਸੋ ਇਹਦਾ ਵੀ ਢਾਂਚਾ ਤੁਸੀਂ ਦੇਖੋ। ਸੋ ਇਹ ਵੀ ਪਹਿਲਣ ਵੈੜ ਆ ਦੋਸਤੋ, ਚਾਰ ਦੰਦ ਹੈ, ਏ ਬੀ ਐਸ ਦੇ ਸਟ੍ਰਾਈਕਰ ਬੁੱਲ ਦੀ ਹੈ, ਦੂਜੀ ਬਰੂਟ ਦੀ ਹੈ, ਦੋਨੇ ਹੀ ਬੁੱਲ ਚੰਗੇ ਪਿਛਲੇ ਸਾਲਾਂ 'ਚ ਰਿਜ਼ਲਟ ਇਹਨਾਂ ਦੇ ਆਏ ਆ।
ਲੈ ਆ ਲੈ ਆ।
ਸੋ ਇਹ ਵੈੜ ਫੋਰ ਸੇਲ ਹੈ। ਜਿਹੜੀ ਤਾਜੀ ਸੂਈ ਵੀ ਵੈੜ ਹੈ ਭਿੰਦਰ ਬਾਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਤਿੰਨ ਦਿਨ ਹੋ ਗਏ ਜੀ।
ਠੀਕ ਹੈ,
ਤੇ ਇਹ ਸੂਆ ਪਹਿਲਾਂ ਹੀ ਹੈ ਜੀ, ਇਹ ਵੀ ਚਾਰ ਦੰਦ ਹੀ ਹੈ ਜੀ।
ਸੂਆ ਪਹਿਲਾਂ ਹੀ ਇਹ ਵੀ? ਠੀਕ ਹੈ, ਇਹ ਵੀ ਉੱਥੋਂ ਹੀ ਖਰੀਦੀ ਸੀ?
ਤੇ ਹਾਂ, ਇਕੱਠੀਆਂ ਹੀ ਜੀ ਆਈਆਂ ਸੀ।
ਠੀਕ ਹੈ,
ਇਹ ਚਾਲੀ ਇੱਕ ਸੌ ਅਠਾਈ ਦੀ ਹੈ ਜੀ।
ਚਾਲੀ ਇੱਕ ਸੌ ਅਠਾਈ ਦੀ।
ਹਾਂਜੀ,
ਠੀਕ ਹੈ, ਬੱਚਾ ਕੀ ਦਿੱਤਾ ਇਹਨੇ ਬਾਈ?
ਬੱਚਾ ਵੱਛੀ ਹੈ ਜੀ ਇਹਦੇ ਮਗਰ।
ਵੱਛੀ ਇਹਨੇ ਦਿੱਤੀ ਹੈ। ਠੀਕ ਹੈ, ਸੋ ਦੋਸਤੋ ਚਾਲੀ ਇੱਕ ਸੌ ਅਠਾਈ ਦੀ ਬੜੀ ਫਿਕਸ ਜਿਹੇ ਹਵਾਨੇ ਦੀ ਹੈ।
ਆਹ ਵੇਖੀ ਪਾਈਪਰ ਦਾ ਹੀ ਹੈ।
ਸੋ ਵੱਛੀ ਨੂੰ ਇਹਨੇ ਜਨਮ ਦਿੱਤਾ, ਇਹ ਬਿਲਕੁਲ ਤਾਜੀ ਸੂਈ ਹੈ। ਇਹ ਤਾਂ ਫਿਰ ਅਜੇ ਥੋੜਾ ਦੁੱਧ ਤੇ ਕਰਕੇ ਹੀ ਦਿਖਾ ਦਿਆਂਗੇ।
ਹਾਂ ਹਾਂ, ਦੁੱਧ ਤੇ ਕਰਕੇ ਵੇਚਾਂਗੇ ਜੀ ਇਹਨੂੰ।
ਠੀਕ ਹੈ,
ਬੱਚਾ ਇਹਦਾ ਵੀ ਇਹਦੇ ਮਗਰ ਵੀ ਪਾਈਪਰ ਦਾ ਹੀ ਹੈ ਜੀ।
ਪਾਈਪਰ ਦਾ ਸਟਰਾ ਹੈਗਾ ਹੀ ਹੈ ਕੋਲ।
ਹਾਂ, ਸਟਾ ਆਪਣੇ ਕੋਲੇ ਆ ਜੀ ਆਵੇ।
ਠੀਕ ਹੈ, ਬਾਈ ਜੀ ਹੋਰੀ ਨਾਲ ਖੜੇ ਆ। ਬਾਈ ਮੈਂ ਨਾਮ ਪੁੱਛਣਾ ਭੁੱਲ ਗਿਆ, ਵੀਰ ਦਾ ਕੀ ਨਾਮ ਹੈ?
ਨਾਮ ਗੋਰਾ ਵੀਰੇ।
ਠੀਕ ਹੈ, ਗੋਰਾ। ਬਾਈ ਨੂੰ ਸ਼ੌਂਕ ਆ ਮੇਰੇ ਖਿਆਲ ਚ ਚੰਗੀਆਂ ਮੱਝਾਂ ਬਾਈ ਕੋਲ ਵੀ ਰੱਖਣਾ ਨਾ?
ਮੱਝਾਂ ਗਾਵਾਂ ਫਾਰਮ ਬਹੁਤ ਸੋਹਣਾ ਜੀ ਇਹਦਾ।
ਅੱਛਾ ਠੀਕ ਹੈ। ਸੋ ਦੋਸਤੋ ਬਾਈ ਇਸੇ ਪਿੰਡ ਤੋਂ ਨਾ ਬਾਈ?
ਹਾਂਜੀ ਹਾਂਜੀ।
ਠੀਕ ਹੈ, ਇਸੇ ਪਿੰਡ ਤੋਂ ਬਾਈ ਗੋਰਾ ਵੀਰ ਦਾ ਨਾਮ ਆ ਤੇ ਇਹਨੂੰ ਵੀ ਸ਼ੌਂਕ ਆ ਚੰਗੀਆਂ ਗਾਵਾਂ ਤੇ ਮੱਝਾਂ ਦਾ। ਸੋ ਇਹ ਵੈੜ ਦੋਸਤੋ ਥੋੜੇ ਦੁੱਧ ਤੇ ਜਦੋਂ ਆ ਗਈ ਨਾ, ਫਿਰ ਦੁਬਾਰਾ ਦਿਖਾਵਾਂਗੇ। ਫਿਕਸ ਜਿਹਾ ਹਵਾਨਾ, ਕੇਰਾਂ ਤਾਜੀ ਸੂਈ ਆ, ਸੂਆ ਜਾਂ ਪਸ਼ੂ ਮੰਨ ਜਾਂਦਾ ਇੱਕ ਦਿਨ ਠੰਡ ਦੇ।
ਇਹ ਤੜਕੇ ਦੀ ਅੱਜ ਬੁਖਾਰ ਵੀ ਹੋ ਗਿਆ ਸੀ ਅੱਜ ਨੂੰ ਸੁਬਾਹ ਜੀ।
ਅੱਛਾ ਠੀਕ ਹੈ। ਸੋ ਅੱਜ ਸਵੇਰ ਬਾਈ ਕਹਿੰਦਾ ਵੀ ਥੋੜਾ ਬੁਖਾਰ
ਹਾਂਜੀ ਹਾਂ, ਬਾਰਿਸ਼ ਹੋਈ ਗਈ ਤੇ ਬਾਰਿਸ਼ ਜੀ ਪੈਂਦੀ ਸੂਈ ਇਹ।
ਓਕੇ, ਠੀਕ ਹੈ। ਸੋ ਫਿਲਹਾਲ ਦੋ ਵੈੜਾਂ ਵਿਕਾਊ ਆ ਤੇ ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।